ਕਿ ਮਾਫੀਆ ਸਰਕਾਰ ਚਲਾਉਣ ਪਿਆ ਔਰ ਮਾਫੀਆ ਨੇ ਅੱਜ ਹਾਲਾਤ ਕੀ ਨੇ ਕਿ 150 ਕਿੱਲਾ ਜ਼ਮੀਨ ਤੇ ਪਾਣੀ ਦੇ ਥੱਲੇ ਜਾ ਚੁੱਕੀ। ਇਹਨਾਂ ਦਾ ਲਾਲਚ ਔਰ punjab ਦੇ ਲਗਭਗ 1800 ਪਿੰਡ ਡੁੱਬ ਗਏ। 1800 ਪਿੰਡ। 18 ਅਪ੍ਰੈਲ ਨੂੰ ਪਿੰਡ ਦੇ ਲੋਕਾਂ ਨੇ FIR ਕਰਾਈ ਹੈ ਕਿ ਇੱਥੇ ਬੇਇੰਤਹਾ ਖਨਨ ਹੋ ਰਿਹਾ। ਮੇਰੀ ਪ੍ਰੈਸ ਦੇ ਲੋਕਾਂ ਅੱਗੇ ਬੇਨਤੀ ਹੈ, ਉਹ 18 ਅਪ੍ਰੈਲ ਦੀ ਕਿਹੜਾ ਥਾਣਾ? ਮਿਹਰਬਾਨਪੁਰਾ ਥਾਣੇ ਦੇ ਅੰਦਰੋਂ ਉਹਦੀ ਰਿਪੋਰਟ ਤੇ ਲੈ ਕੇ ਦੇਖੋ ਕਿ ਉਹ ਕੰਪਲੇਂਟ ਹੋ ਰਹੀ ਹੈ ਕਿ ਸਾਡੇ ਪਿੰਡ ਚੋਂ 25 25, 30 30, 40 40 ਫੁੱਟ ਫਾਲਤੂ ਰੇਤ ਕੱਟਤੀ, ਦਰਿਆ ਨੂੰ welcome ਕੀਤਾ ਇਸ ਸਰਕਾਰ ਨੇ। ਔਰ ਜਿਹਦਾ ਅੱਜ ਖਮਿਆਜਾ ਪੂਰਾ punjab, ਇਹੋ ਹੀ ਹਾਲ ਅਜਨਾਲੇ ਹੈ, ਇਹੋ ਹੀ ਹਾਲ ਦੀਨਾਨਗਰ ਹੈ, ਇਹੋ ਹੀ ਹਾਲ ਗੁਰਦਾਸਪੁਰ। ਡੇਰਾ ਬਾਬਾ ਨਾਨਕ, ਬਾਬੇ ਨਾਨਕ ਦੀ ਉਹ ਧਰਤੀ ਜਿੱਥੇ ਬਾਬੇ ਨਾਨਕ ਨੇ, ਸਾਡੇ ਗੁਰੂ ਮਹਾਰਾਜ ਨੇ ਹਲ ਚਲਾਇਆ, ਅੱਜ ਉੱਥੇ ਵੀ ਰੇਤ ਦੇ ਖਨਨ ਦੇ ਕਾਰਨ ਤਬਾਹੀ ਆ ਗਈ। ਮੈਨੂੰ ਹੈਰਾਨਗੀ ਹੁੰਦੀ ਹੈ, ਅੱਜ ਇਰੀਗੇਸ਼ਨ ਮਿਨਿਸਟਰ ਦਿਸ ਨਹੀਂ ਰਹੇ ਕਿਤੇ। ਇਹਨਾਂ ਦਾ ਵਿਧਾਨ ਸਭਾ ਦੇ ਪਟਲ ਤੇ ਭਾਸ਼ਣ ਹੈ, ਤੁਸੀਂ ਕੱਢ ਕੇ ਦੇਖੋ ਕਿ 200 ਕਿੰਨੇ ਕਰੋੜ ਰੁਪਈਆ ਸੀ ਕੱਚੇ ਬੰਦਾਂ ਨੂੰ ਪੱਕਾ ਕਰਨ ਵਾਸਤੇ ਲਾ। ਇਹ ਧੂਸੀ ਬੰਦ ਬਣੇ ਸੀ, ਵਾਜਪਾਈ ਸਾਹਿਬ ਨੇ ਪੈਸਾ ਭੇਜਿਆ ਸੀ ਔਰ ਬਾਦਲ ਸਾਹਿਬ ਮੁੱਖ ਮੰਤਰੀ ਸਨ। ਇਹ ਅੱਜ ਉਹ ਬੰਦਾਂ ਦੀ ਰਿਪੇਅਰ ਕਿਹਨੇ ਕਰਨੀ ਸੀ? ਉਹ ਕਿੱਥੇ ਗਿਆ 200 ਕਿੰਨੇ ਕਰੋੜ ਰੁਪਏ ਜਿਹੜਾ ਵਿਧਾਨ ਸਭਾ 'ਚ ਤੁਸੀਂ ਬੋਲੇ ਸੀ? ਅੱਜ punjab ਸੰਤਾਪ 'ਚ ਹੈ। ਇਹ ਫਸਲ ਇੱਕ ਤਬਾਹ ਨਹੀਂ ਜੇ ਹੋਈ, ਜਿਹੜੀ ਰੇਤ ਆ ਗਈ ਹੈ ਉਹ ਕਦੋਂ ਚੁੱਕੀ ਜਾਊਗੀ, ਕਦੋਂ ਫਸਲ ਥੱਲੇ ਖੜੀ ਹੋਏਗੀ? ਹੁਣ ਕਿਸਾਨ ਵੀਰ ਕਹਿ ਰਹੇ ਸੀ ਜਿਹੜਾ ਪੈਸਾ ਹੈ ਉਹ ਸਿੱਧਾ ਕਿਸਾਨਾਂ ਨੂੰ ਭੇਜਣਾ, ਇਹ ਨਾ ਹੋਵੇ ਵਿਚਕਾਰ ਕੋਈ ਦਲਾਲ ਆ ਜਾਣ। ਮੈਂ ਤੇ ਇੰਨਾ ਅਵਿਸ਼ਵਾਸ ਹੈ ਲੋਕਾਂ ਨੂੰ ਸਰਕਾਰ ਤੇ, ਇੰਨਾ ਅਵਿਸ਼ਵਾਸ ਹੈ ਲੋਕਲ
ਸਰ, aam admi party
ਸਭ ਸੈਂਟਰ ਸਰਕਾਰ ਵੱਲ ਦੇਖ ਰਹੇ ਆ punjab ਦੇ ਲੋਕ ਕਿ ਕਦੋਂ ਕੋਈ ਰਾਹਤ ਫੰਡ ਮਿਲੇ। ਸੈਂਟਰ ਸਰਕਾਰ ਵੱਲ ਲਗਾਤਾਰ punjab ਦੇਖ ਰਿਹਾ ਕਿ ਰਾਹਤ ਫੰਡ।
ਮੈਂ ਹੈਰਾਨ ਆ, ਝੂਠ ਦਾ ਨੈਰੇਟਿਵ ਚਲਾ ਰਹੇ ਹੋ। 11,000 ਕਰੋੜ ਰੁਪਈਆ NDRF ਦੇ ਅੰਦਰ ਸਟੇਟ ਗਵਰਨਮੈਂਟ ਕੋਲ ਪਿਆ, ਲਗਭਗ 250 ਕਰੋੜ ਰੁਪਇਆ ਤੇ ਹੁਣ ਲਾਸਟ ਕਿਸ਼ਤ ਆਈ ਹੈ। ਇਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਖੁਦ ਪ੍ਰਧਾਨ ਮੰਤਰੀ ਸਾਹਿਬ ਨੇ ਮੁੱਖ ਮੰਤਰੀ ਨੂੰ ਫੋਨ ਕਰਕੇ ਕਿਹਾ, ਗਵਰਨਰ ਨੂੰ ਫੋਨ ਕਰਕੇ ਕਿਹਾ ਕਿ ਹਰ ਜੋ ਵੱਧ ਤੋਂ ਵੱਧ ਹੈਲਪ ਹੈ ਮਿਲੇਗੀ।
ਪਰ ਸਰ, ਸਰਕਾਰ ਤਾਂ
ਮੈਂ ਕਿਹਾ ਮੇਰੇ ਵੀਰ ਜੀ, ਗੱਲ ਤਾਂ ਸੁਣ ਲਓ। ਸਰ, ਫੋਨ ਕਰਨਾ ਤੇ ਟਵੀਟ 'ਚ ਫਰਕ ਹੁੰਦਾ। ਫੋਨ ਕੀਤਾ ਜੀ, ਆਪ ਆਪਣਾ ਮੰਤਰੀ ਭੇਜਿਆ ਜਨਾਬ।
ਹਿਮਾਚਲ ਨੂੰ ਪੈਕੇਜ ਦਿੱਤਾ, punjab ਨੂੰ ਕਿਉਂ?
ਸਰ, ਸਰ, ਹਿਮਾਚਲ ਸਾਡੇ ਤੋਂ 2.5 ਮਹੀਨੇ ਪਹਿਲੇ ਦੇ ਹੜ੍ਹ 'ਚ, ਉੱਥੇ ਵੀ ਸਰਕਾਰ BJP ਦੀ ਨਹੀਂ ਗਈ ਨਾ ਕਹੋ। ਇਹ ਸਾਡੀ ਜਨਤਾ ਹੈ ਸਰ, ਸਾਡੀ ਡਿਊਟੀ ਹੈ। ਔਰ ਮੰਤਰੀ ਖੁਦ ਕ੍ਰਿਸ਼ੀ ਖੇਤੀਬਾੜੀ ਮੰਤਰੀ ਨੂੰ ਇੱਥੇ ਭੇਜਿਆ ਕਿ ਜਾ ਕੇ ਮੌਕੇ ਤੇ ਜਾਇਜ਼ਾ ਲਵੋ। ਦੋ ਟੀਮਾਂ ਪਿੰਡ ਪਿੰਡ ਦੋ ਟੀਮਾਂ ਪਿੰਡ ਪਿੰਡ 'ਚ ਗਈਆਂ, ਮੌਕੇ ਤੇ ਜਾਇਜ਼ਾ ਲੈਣ ਡੀਆਂ ਕੇਂਦਰ ਦੀਆਂ ਟੀਮਾਂ।
ਕੀ ਗੱਲਬਾਤ ਕੀ ਹੋਈ ਤੁਹਾਡੇ ਕੋਲੇ ਆਏ ਸੀ?
ਇਹ ਅਸਲ 'ਚ ਜਿੰਨਾ ਚਿਰ ਗਿਰਦਾਵਰੀਆਂ ਨਹੀਂ ਹੋਣਗੀਆਂ, ਓਨਾ ਚਿਰ ਕੋਈ ਪੈਕੇਜ ਕਿਸੇ ਨੂੰ, ਵਿਅਕਤੀਗਤ ਕਿਸੇ ਕਿਸਾਨ ਨੂੰ ਮਿਲ ਨਹੀਂ ਪਾਣਾ। ਸਟੇਟ ਕੋਲ ਪੈਸਾ ਆ ਚੁੱਕਾ ਹੈ, ਲੇਕਿਨ ਪੈਸੇ ਵਾਸਤੇ ਰਿਪੋਰਟ ਤੇ ਸਟੇਟ ਨੇ ਬਣਾ ਕੇ ਭੇਜਣੀ ਹੈ ਨਾ ਜੀ। ਉਹ ਰਿਪੋਰਟ ਬਣਾਉਣ ਵਾਸਤੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ ਲੱਗਣਗੇ। ਉਹ ਜਦੋਂ ਮੁੱਖ ਪ੍ਰਧਾਨ ਮੰਤਰੀ ਖੁਦ ਕਹਿ ਰਿਹਾ, ਗ੍ਰਹਿ ਮੰਤਰੀ ਜਿਹੜਾ ਐਨਡੀਆਰਐਫ ਦਾ ਇੰਚਾਰਜ ਹੈ, ਇਹ ਤੁਸੀਂ ਦੇਖੋ ਆਰਮੀ ਆਈ ਹੈ, ਇਹ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਆਈ? ਐਨਡੀਆਰਐਫ ਲੱਗੀ ਹੈ, ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਲੱਗੀ? ਇਹ ਕੇਂਦਰ ਸਰਕਾਰ ਲੱਗੀ। ਇਸ ਲਈ ਵਕਤ ਨਹੀਂ ਹੈਗਾ ਕਿਸੇ ਤੇ ਬਲੇਮ ਕਰਨ ਦਾ, ਇਹ ਵਕਤ ਹੈ punjab ਬਚਾਉਣ ਦਾ। ਲੇਕਿਨ ਮੈਂ ਇੱਥੇ ਇੱਕ ਮੰਗ ਕਰਨਾ, ਅੱਜ ਇੱਥੋਂ ਦਾ ਦਰਦ ਦੇਖ ਕੇ, ਉਹ ਜਿਨ੍ਹਾਂ ਦੀ 250 ਜ਼ਮੀਨ, ਹੁਣੇ ਮੈਨੂੰ ਇੱਕ ਕਿਸਾਨ ਖੜੇ ਸੀ ਕਿ ਸਾਡੀ ਜ਼ਮੀਨ ਹੜ੍ਹ ਲੈ ਗਈ। ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਕੌਣ ਰੇਤ ਖਨਨ ਕਰਾ ਰਿਹਾ ਸੀ, ਉਸ ਰੇਤ ਦੀ ਖਨਨ ਦੇ ਪਿੱਛੇ ਕੌਣ ਸੀ, ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਸਰ, ਆਮ ਆਦਮੀ
ਜੀਐਸਟੀ ਮੰਗ ਰਿਹਾ punjab, punjab ਸਰਕਾਰ ਕਹਿ ਰਹੀ ਹੈ ਕਿ ਜੀਐਸਟੀ ਸਾਨੂੰ ਮਿਲਿਆ, 50,000 ਕਰੋੜ ਦਾ ਜੀਐਸਟੀ ਬਕਾਇਆ ਕਹਿੰਦੇ ਸੈਂਟਰ ਵੱਲ।
ਭਾਜੀ, ਗੱਲ ਸੁਣ ਲੈਂਦੇ ਹੋ ਨਾ ਜੀ। ਮੇਰਾ ਦੂਜੀ ਮੰਗ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਧੂਸੀ ਬੰਨ੍ਹ ਦੇ ਨਾਂ ਤੇ ਠੇਕੇ ਲਿੱਤੇ, ਲਾਏ ਕਰੇ, ਉਹਦੀ ਵੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਜਿਹੜੀ ਗੱਲ ਹਿੰਦੁਸਤਾਨ ਦਾ ਹਰ ਸਾਲ 'ਚ ਦੋ ਵਾਰੀ ਸਟੇਟਾਂ ਨੂੰ ਪੈਸਾ ਆਉਂਦਾ, ਕੋਈ ਪੈਸਾ ਬਕਾਇਆ ਨਹੀਂ। ਜੇ ਹਰਿਆਣੇ ਦਾ ਜਿੰਨਾ ਪੈਸਾ ਬਕਾਇਆ, ਜੇ ਮਹਾਰਾਸ਼ਟਰ ਦਾ ਜਿੰਨਾ ਬਕਾਇਆ, ਜਿਸ ਤਰ੍ਹਾਂ ਰਾਜਸਥਾਨ ਦਾ ਹਰ ਸਾਲ 'ਚ ਦੋ ਵਾਰੀ ਕਿਸ਼ਤ ਆਉਂਦੀ, ਉਹ ਦੂਜੀ ਕਿਸ਼ਤ ਸਾਰੇ ਦੇਸ਼ ਦੀ ਆਣੀ।
ਸੀਐਮ ਕਹਿ ਰਹੇ ਆ ਕਿ 50,000 ਕਰੋੜ ਬਕਾਇਆ
ਜੀ। ਸਾਰੇ ਦੇਸ਼ ਦਾ ਬਕਾਇਆ ਨਾ, ਕਿ ਇਹਨਾਂ ਦਾ ਇਕੱਲਾ ਬਕਾਇਆ? ਸਾਲ 'ਚ ਦੋ ਵਾਰੀ ਕਿਸ਼ਤ ਆਂਦੀ ਹੈ, ਨਵੀਂ ਗੱਲ ਤੇ ਨਾ ਕਰਨ। ਇਹ ਤੇ ਜਾਣ ਬੁੱਝ ਕੇ ਉਲਝਾਉਣ ਵਾਸਤੇ। ਤੁਹਾਡਾ ਮੌਕਾ ਮੁੱਖ ਮੰਤਰੀ ਸਾਹਿਬ, ਤੁਹਾਡੇ ਮੰਤਰੀ ਆ ਕੇ ਮੌਕੇ ਤੇ ਉਸ ਅਫਸਰ ਨੂੰ ਸਸਪੈਂਡ ਕਰੋ ਨਾ ਜਿਹਨੇ ਠੇਕੇ ਦਾ ਪੈਸਾ ਖਾਧਾ, ਉਹ ਠੇਕੇਦਾਰ ਨੂੰ ਇੱਥੇ ਲਿਆ ਕੇ ਖੜਾ ਕਰਨ। ਕਿੱਥੇ ਗਿਆ ਉਹ 200?
ਸਰ, aam admi party ਨੇ ਪ੍ਰੈਸ ਕਾਨਫਰੰਸ ਇੱਕ ਸਵਾਲ ਹੈ ਸਰ।
ਜਿਨ੍ਹਾਂ ਨੇ ਐਫਆਈਆਰ ਦਰਜ ਕਰਾਈ ਪਿੰਡ ਵਾਲਿਆਂ ਨੇ ਅਪ੍ਰੈਲ 'ਚ, ਅਸੀਂ ਅੱਜ ਸਤੰਬਰ 'ਚ ਬੈਠੇ ਹਾਂ। ਜੇ ਅਪ੍ਰੈਲ 'ਚ ਪਿੰਡ ਵਾਲਿਆਂ ਦੀ ਗੱਲ ਕਿਸੇ ਨੇ ਸੁਣੀ ਹੁੰਦੀ, ਅਪ੍ਰੈਲ ਲੰਘ ਗਿਆ, ਮਈ ਲੰਘ ਗਿਆ, ਜੂਨ ਲੰਘ ਗਿਆ, ਅਗਸਤ ਲੰਘ ਗਿਆ। ਅਗਸਤ ਦਾ 10 ਦਿਨਾਂ ਤੋਂ ਪਿੰਡ ਲੜ ਰਿਹਾ, 10 ਦਿਨ ਤੋਂ ਪਿੰਡ ਲੜ ਰਿਹਾ।
ਅੱਛਾ ਸਰ, aam admi party ਨੇ
ਬੀਬੀਐਮਬੀ ਦਾ ਸਵਾਲ ਉਠਾ ਰਹੀ ਹੈ ਕਿ ਬੀਬੀਐਮਬੀ ਦਾ ਕੰਟਰੋਲ punjab ਕੋਲ ਹੋਣਾ ਚਾਹੀਦਾ।
ਸਰ, aam admi party ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਜ਼ਿਕਰ ਕੀਤਾ ਕਿ ਬਾਕੀ ਸੂਬਿਆਂ ਦੇ ਵਿੱਚ ਵੀ ਅਜਿਹੇ ਹਾਲਾਤ ਨੇ ਤੇ ਉੱਥੇ ਸਾਡੀ ਸਰਕਾਰ ਨਹੀਂ ਹੈਗੀ, ਕਿ ਇਹ ਬਲੇਮ ਕੀਤਾ ਜਾ ਰਿਹਾ ਹੈ।
ਐਸਾ ਭਾਈ ਸਾਹਿਬ, ਦੁਨੀਆ ਦਾ ਨਿਯਮ ਹੈ, ਸੈਂਟਰ ਗਵਰਨਮੈਂਟ ਸਟੇਟ ਨੂੰ ਹਰ ਸਾਲ 'ਚ ਦੋ ਕਿਸ਼ਤਾਂ 'ਚ ਪੈਸੇ ਦਿੰਦੀ, ਕੋਈ ਕਿਸ਼ਤ ਬਕਾਇਆ ਨਹੀਂ। ਮੈਂ ਤੁਹਾਡੇ ਤੇ ਫੇਰ ਆਫੀਸ਼ੀਅਲੀ ਕਹਿ ਰਿਹਾ, ਕੋਈ ਕਿਸ਼ਤ ਬਕਾਇਆ ਨਹੀਂ ਹੈ, ਨਾ ਸਟੈਪ ਮਦਰਲੀ ਟ੍ਰੀਟਮੈਂਟ ਹੈ, ਸਿਰਫ ਨੈਰੇਟਿਵ ਕ੍ਰੀਏਟ ਕੀਤਾ ਜਾ ਰਿਹਾ। ਜਾਂ ਤੇ ਮੁੱਖ ਮੰਤਰੀ ਸਾਹਿਬ ਕਹਿਣ, ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਕਿਹਾ, ਕੋਈ ਖਰਚਾ ਹੋਏਗਾ, ਕੋਈ ਕੁਝ ਹੋਏਗਾ, ਗਰੀਬ ਮਜ਼ਦੂਰ ਕਿਸਾਨ ਉਹਦਾ ਜੋ ਹੋਏਗਾ ਕੇਂਦਰ ਸਰਕਾਰ ਨਾਲ ਖੜੀ।
ਲੋਕ ਬੀਬੀਐਮਬੀ ਤੇ ਸਵਾਲ ਉਠਾ ਰਹੇ ਆ ਕਿ ਬੀਬੀਐਮਬੀ ਦਾ ਕੰਟਰੋਲ punjab
ਕਿਹਨੇ ਰੋਕਿਆ ਸੀ ਪਾਣੀ ਛੱਡਣ ਤੋਂ?
ਕਹਿੰਦੇ ਪਹਿਲਾਂ ਜੇਕਰ ਪਾਣੀ ਰਿਲੀਜ਼ ਕੀਤਾ ਜਾਂਦਾ।
ਕਿਹਨੇ ਰੋਕਿਆ ਸੀ?
ਕਿਸੇ ਨੇ ਨਹੀਂ ਰੋਕਿਆ ਜੀ।
ਸਰ, ਤੁਸੀਂ ਸੀਬੀਆਈ ਦੀ ਗੱਲ ਕੀਤੀ ਹੈ, ਕੇਂਦਰ ਨੇ ਜਾਂਚ ਕਰਾਉਣੀ ਹੈ, ਤੁਸੀਂ ਮੰਗ ਕਰੋਗੇ ਜਾਂਚ ਕਰਾਉਣ ਦੀ?
ਸਟੇਟ ਗਵਰਨਮੈਂਟ, ਬਿਲਕੁਲ, ਮੈਂ ਮੰਗ ਕਰ ਰਿਹਾ ਜਾਂਚ ਕਰਨੀ ਚਾਹੀਦੀ।
ਅੱਛਾ, ਇੱਕ ਸਾਡੀ ਬੇਨਤੀ ਹੈ ਪਿੰਡ ਵੱਲੋਂ, ਚੁੱਘ ਸਾਹਿਬ, ਇਹਨਾਂ ਦਾ 250 ਕਿੱਲਾ ਜਮਾ ਰੁੜ ਗਿਆ, ਜ਼ਮੀਨ ਹੀ ਖਤਮ ਹੋ ਗਈ ਹੈ ਇਸ ਪਿੰਡ ਦੀ, ਜਿਹਦਾ ਪਤਾ ਹੀ ਨਹੀਂ ਕਿ 40 ਫੁੱਟ ਥੱਲੇ ਚਲੀ ਗਈ, 50 ਫੁੱਟ ਥੱਲੇ ਚਲੀ ਗਈ। ਪਲੀਜ਼ ਇਹਨਾਂ ਦੇ ਕਿਰਪਾ ਕਰਕੇ ਸੈਂਟਰ ਤੋਂ ਬੁਲਾ ਕੇ ਆ ਸਰਪੰਚ ਸਾਹਿਬ ਨੂੰ ਲੈ ਕੇ ਇਹਨਾਂ ਦੇ ਕਿਰਪਾ ਕਰਿਓ ਜੀ।
ਮੈਂ ਤੁਹਾਡੇ ਨਾਲ ਵਾਅਦਾ ਕਰਨਾ, ਅਸੀਂ ਜਲਦੀ ਹੀ ਸਪੈਸ਼ਲ ਟੀਮ ਜਿਹੜੀ punjab ਆਈ ਹੈ, ਉਹਨੂੰ ਇੱਥੇ ਲੁਧਿਆਣੇ ਤੁਹਾਡੇ ਪਿੰਡ ਵੀ ਭੇਜਨੇ ਆ। ਇਹ ਮੌਕਾ ਵੀ ਜਾਇਜ਼ਾ ਹੋਣਾ ਚਾਹੀਦਾ ਔਰ ਇੱਕ ਇੱਕ ਚੀਜ਼ ਦਾ ਜਾਇਜ਼ਾ ਹੋਣਾ।
ਤੁਸੀਂ ਅੱਗੇ ਵਾਸਤੇ mining.
ਤਾਂ ਇਹ ਸਨ ਭਾਜਪਾ ਦੇ ਸੀਨੀਅਰ ਆਗੂ tarun chugh, ਜਿਨ੍ਹਾਂ ਨੇ ਕਿਹਾ ਕਿ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਮਾਮਲਾ